ਹਾਂਜੀ ਮੈਮ।
ਹਾਂਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰੋਜ਼ਪੁਰ ਦੇ ਖਾਈ ਫੇਮੇ ਪਹੁੰਚੇ ਹੋਏ ਹਾਂ, ਜਿੱਥੇ ਅ, ਮਾਤਾ ਜੀ ਸੁਖਵਿੰਦਰ ਕੌਰ ਜੀ, ਜਿਨ੍ਹਾਂ ਦੇ ਉੱਤੇ ਪਿੱਛੇ ਜੰਗ ਦੇ ਦਿਨਾਂ ਦੇ ਵਿੱਚ ਜਿਹੜਾ ਅੱਗ ਅ, ਨਾਲ ਉਹਨਾਂ ਦਾ ਪਰਿਵਾਰ ਝੁਲਸ ਗਿਆ ਸੀ ਅ, ਡਰੋਨ ਹਮਲੇ ਦੇ ਅ, ਦੇ ਦੌਰਾਨ, ਤਾਂ ਪਰਿਵਾਰ ਦੇ ਵਿੱਚ ਜੋ ਮਾਤਾ ਸੁਖਵਿੰਦਰ ਕੌਰ ਜੀ ਨੇ, ਅ, ਉਹ ਸਾਨੂੰ ਸਦੀਵੀ ਵਿਛੋੜਾ ਦੇ ਦੇ ਗਏ ਨੇ। ਤਾਂ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਪਹੁੰਚ ਕੇ ਜਿਹੜਾ ਇਹ ਦੁੱਖ ਸਾਂਝਾ ਕੀਤਾ ਹੈ। ਅ, ਤਾਂ ਪਰਿਵਾਰ ਨਾਲ ਮਿਲ ਕੇ ਔਰ ਵੈਸੇ ਵੀ ਜੋ ਅ, ਚੱਲ ਰਿਹਾ ਖਬਰਾਂ ਦੇ ਉਹਦੇ ਮਾਧਿਅਮ ਰਾਹੀਂ ਪਤਾ ਚੱਲਿਆ ਕਿ ਬਾਪੂ ਜੀ ਦੀ ਜਿਹੜੀ ਹਾਲਤ ਹੈ, ਉਹ ਹੱਲੇ ਵੀ ਜਿਹੜੀ ਥੋੜ੍ਹੀ ਜਿਹੀ ਗੰਭੀਰ ਹੈ ਤੇ ਉਹਨਾਂ ਦਾ ਬੇਟਾ ਜਿਹੜਾ ਹੈ ਅ, ਉਹ ਕੁਝ ਹੱਦ ਤੱਕ ਠੀਕ ਹੈ। ਔਰ ਇਹੀ ਕਵਾਂਗੀ ਕਿ ਵਾਹਿਗੁਰੂ ਜੀ ਅ, ਬਾਪੂ ਜੀ ਤੇ ਉਹਨਾਂ ਦੇ ਬੇਟੇ ਤੇ ਮਿਹਰ ਭਰਿਆ ਹੱਥ ਰੱਖਣ। ਔਰ ਪਰਿਵਾਰ ਦੇ ਨਾਲ ਅੱਜ ਮਿਲੇ ਆ। ਜੋ ਸਾਡੇ ਅ, ਆਮ ਆਦਮੀ ਪਾਰਟੀ, ਸਾਡੇ ਮਾਨ ਅ, ਭਗਵੰਤ ਮਾਨ ਜੀ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਅ, ਸਹਾਇਤਾ ਰਾਸ਼ੀ ਦਿੱਤੀ ਗਈ ਹੈ ਔਰ ਅ, ਨਾਲ ਸਾਡੇ ਐਮਪੀ ਸੰਜੀਵ ਅਰੋੜਾ ਜੀ ਵੱਲੋਂ ਜੋ ਫੰਡ ਦਿੱਤਾ ਗਿਆ, ਉਹਦੇ ਤੋਂ ਪਰਿਵਾਰ ਜਿਹੜਾ ਪੂਰੀ ਤਰ੍ਹਾਂ ਸੰਤੁਸ਼ਟ ਹੈ ਔਰ ਉਹਨਾਂ ਵੱਲੋਂ ਜਿਹੜਾ ਪਰਿ- ਜਿਹੜੀ ਸਾਡੀ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ।